ਭਾਈ ਦੇ ਵੀ ਬਿਆਨ ਪਹਿਲੇ।
ਹੁਣ ਬਣਾ, ਹੁਣ।
ਝਗੜਾ ਮੇਰੇ ਬੂਹੇ ਅੱਗੇ ਆ ਕੇ ਬੋਲਣ ਦੇ ਸੀ, ਕਹਿੰਦੇ ਪੈਸੇ ਦੇ, ਤੂੰ ਤੜਵਾਇਆ ਆ। ਇਹਦਾ ਘਰ ਵਾਲਾ ਆ ਜੇ, ਕਹਿੰਦੇ ਪੈਸੇ ਦੇ। ਮੈਂ ਕਿਹਾ ਮੈਂ ਥੋੜੀ ਤੜਵਾਇਆ ਵਾ। ਕਹਿੰਦੇ ਪੈਸੇ ਦੇ, ਸਾਡੇ ਪੈਸੇ ਲੱਗੇ ਸੀ। ਇਹਨਾਂ ਨੇ
ਬਣਾ, ਬਣਾ ਹੁਣ ਵੀਡੀਓ।
ਕਾਕਾ।
ਇਹਨਾਂ ਤੇ ਪੂਰਾ ਫੋਕਸ ਰੱਖ।
ਉਹ ਲੱਤ ਮਾਰੀ ਉਹਨੇ ਮੇਰੇ ਬੂਹੇ ਦੇ ਸਾਹਿਬ, ਕਹਿੰਦਾ ਪੈਸੇ ਦੇ। ਮੈਂ ਕਾਹਦੇ ਪੈਸੇ ਦਵਾਂ ਸਾਹਿਬ? ਮੈਂ ਰਿਪੋਰਟ ਉਹਦੀ ਕੀਤੀ ਨਜਾਇਜ਼ ਜਗ੍ਹਾ ਦੀ। ਮੇਰੇ ਬੂਹੇ ਅੱਗੇ ਲੱਤ ਕਾਹਨੂੰ ਮਾਰੀ ਸੀ ਬਈ? ਮੇਰੇ ਬੂਹੇ ਅੱਗੇ ਕਿਉਂ? ਕਹਿੰਦਾ ਪੈਸੇ ਦੇ ਸਾਹਿਬ, ਪੈਸੇ ਮੰਗ। ਮੇਰੀ ਕਰੋ ਬਾਈਟ ਮੈਡਮ ਜੀ, ਮੇਰੀ ਬਾਈਟ ਕਰੋ ਭਾਜੀ, ਮੇਰੇ ਬੂਹੇ ਅੱਗੇ ਆਓ ਯਾਰ। ਮੈਂ ਤੜਵਾਇਆ ਵਾ? ਕਾਰਪੋਰੇਸ਼ਨ ਵਾਲੇ ਸਾਹਿਬ ਤੋੜ ਕੇ ਬਾਈਟ ਕਰੋ ਮੇਰੀ ਮੈਡਮ ਜੀ।
ਇੱਧਰ ਹੋ।
ਇੱਧਰ ਬਣਾ, ਇੱਧਰ ਇਹ ਵੀ।
ਮੇਰੇ ਬੂਹੇ ਅੱਗੇ।
ਤੂੰ ਇੱਧਰ ਹੋ।
ਲੱਤਾਂ ਮਾਰੀਆਂ ਮੇਰੇ ਬੂਹੇ ਨੂੰ। ਮੇਰੀ ਘਰ
ਨਾ ਹੱਥ ਪਾਈ ਨਾ ਕਰੋ।
ਤੋਂ ਆ ਕੇ ਸਾਹਿਬ ਪੈਸੇ ਮੰਗਣ ਦਿਆ ਜੀ, ਪੈਸੇ ਦੇ ਕਹਿੰਦਾ।
ਮੈਂ ਤੈਨੂੰ ਕਿਹਾ ਆਰਾਮ ਨਾਲ ਬੋਲ। ਤੇ ਤੈਨੂੰ ਮੈਨੂੰ ਇਹ ਦੱਸ ਤਾਂ ਇਹਨੂੰ ਤੇਰੇ ਲੱਤ
ਇਹ ਨਾ ਭਾਈ ਆਪ
ਓਏ, ਉਹਦੇ ਕੰਮ ਤੋਂ ਆਇਆ ਹੁਣੇ।
ਬੋਲਦਾ ਜੀ ਮੇਰੇ ਅੱਛਾ ਦੱਸ ਵੀ।
ਉਹਦੇ ਕੰਮ ਤੋਂ ਆਇਆ ਹੁਣੇ।
ਝੂਠ ਬੋਲਦਾ, ਮੈਂ ਬੱਚਾ ਨੂੰ ਦੇ ਕੁੱਤੇ ਨੂੰ ਆਪਣੇ ਮੁੰਡੇ ਦੀ ਬਾਂਹ ਸੋ ਚੌਕਾ ਨਹੀਂ ਲੱਤ ਮਾਰੀ। ਦੱਸ ਤੂੰ ਇਹੋ ਝੂਠ ਬੋਲਦਾ ਜੇ, ਝੂਠ ਬੋਲਦਾ ਜੇ। ਆਹੋ।
ਬੋਲਦਾ ਨਹੀਂ, ਉਹ ਕੰਮ ਤੋਂ ਆਇਆ, ਇਹ ਦੋਨੇ ਇਕੱਠੇ ਕੰਮ ਤੋਂ ਆਇਆ।
ਨਹੀਂ ਮਾਰੀ। ਬੋਲੋ, ਬੋਲੋ। ਆਪਾਂ ਗਵਾਹ ਵਾਂ, ਆਪਾਂ ਗਵਾਹ, ਨਹੀਂ ਮਾਰੀ।
ਉਹ ਇੱਧਰ ਆਪਣੇ ਭਰਾ ਭਰਜਾਈ ਨੂੰ ਪੁੱਛ, ਲੱਤ ਮਾਰੀ ਕਿ ਨਹੀਂ ਮਾਰੀ? ਇਹਨੂੰ ਪੁੱਛ। ਅਸੀਂ ਤਾਂ ਵੈਸੇ ਦੋਨੇ ਗੱਲਾਂ
ਉਹਦੇ ਕੰਮ ਤੋਂ ਆਏ, ਅਸੀਂ ਇਕੱਠੇ ਆਏ ਕੰਮ।
ਨਹੀਂ, ਅਸੀਂ ਤਾਂ ਇਕੱਠੇ ਗੱਲਾਂ ਅਸੀਂ ਤੇ ਆਪਸ ਵਿੱਚ ਗੱਲ ਕਰਦੇ ਪਏ ਦੋਨੇ।
ਆਪਾਂ ਤੇ ਤੇਰੇ ਨਾਲ ਵਾਂ।
ਖਤਰਨਾਕ ਹੈ ਯਾਰ।
ਝੂਠੇ ਨਾਮ ਤੁਹਾਡੇ।
ਹੈਗਾ ਜਿਹੜਾ ਮਕਾਨ ਢੋਇਆ ਗਿਆ।
ਮੇਰਾ ਨਾਮ ਅੰਕੁਸ਼, ਗਲਵਾੜੀ ਗੇਟ ਦਾ ਮੈਂ ਰਹਿਣ ਵਾਲਾ ਵਾਂ। ਮੇਰੇ ਭਰਾ ਨੇ ਨਜਾਇਜ਼ ਕਬਜ਼ਾ ਕੀਤਾ ਸੀ ਤੇ ਮੇਰੇ ਨਾਲ ਵੀ ਕਬਜ਼ਾ ਹੋਇਆ ਦਾ ਸੀ ਮੇਰੇ ਭਰਾ ਦੇ ਨਾਲ, ਠੀਕ ਆ। ਅੱਜ ਕਾਰਪੋਰੇਸ਼ਨ ਵਾਲੇ ਆ ਕੇ, ਮੈਡਮ ਰਾਜ ਰਾਣੀ ਨੇ ਬਿਲਡਿੰਗ ਡਿਪਾਰਟਮੈਂਟ ਦੇ, ਉਹਨਾਂ ਨੇ ਤੋੜਿਆ ਵਾ ਤੇ ਮੈਂ ਘਰ ਨਹੀਂ ਸੀ, ਮੇਰੀ ਘਰ ਦੀ ਨੇ ਮੈਨੂੰ ਫੋਨ ਕੀਤਾ ਵਾ। ਤੇ ਇਹ ਮੁੰਡਾ ਹੈਗਾ ਕਾਕਾ ਮੁਕੇਸ਼, ਮੁਕੇਸ਼ ਦਾ ਮੁੰਡਾ ਵਾ, ਉਹਨੇ ਮੇਰੇ ਬੂਹੇ ਨੂੰ ਆ ਕੇ ਲੱਤਾਂ ਮਾਰੀਆਂ ਤੇ ਜੋ ਮੈਨੂੰ ਕੁਛ ਹੋਇਆ ਜਾਂ ਕੁਛ ਵੀ ਮੇਰੇ ਜਾਨੀ ਮਾਨੀ ਨੁਕਸਾਨ ਹੋਇਆ, ਮੇਰਾ ਭਰਾ PWD ਮਹਿਕਮੇ ਦਾ ਪੱਕਾ ਮੁਲਾਜ਼ਮ ਆ, ਉਹ ਜ਼ਿੰਮੇਵਾਰ ਤੇ ਨਾਲ ਉਹ ਜਿਨ੍ਹਾਂ ਨੂੰ ਮੇਰੇ ਅਗੇਂਸਟ ਕਰਦਾ ਪਿਆ ਵਾ, ਉਹ ਜ਼ਿੰਮੇਵਾਰ ਹੋਣਗੇ।
ਇਹ ਤੁਹਾਡੇ ਵੱਲੋਂ ਢਾਇਆ ਗਿਆ ਸਾਰਾ
ਇਹ ਮੈਂ ਆਪਣੇ ਭਰਾ ਦੀ ਜਿਹੜੀ ਦਰਖਾਸਤ ਦਿੱਤੀ ਸੀ, ਜੋ ਬਣਦੀ ਕਾਰਵਾਈ ਸੀ, ਉਹ ਕਾਰਪੋਰੇਸ਼ਨ ਵਾਲਿਆਂ ਨੇ ਕੀਤੀ ਆ। ਉਹਨਾਂ ਨੇ ਸਾਂਝ ਕਿ ਲਈ ਦੀ ਸੀ ਨਾਲ ਮੁਕੇਸ਼ ਹੁਣਾਂ ਨੇ, ਉਹ ਸਾਂਝ ਦੇ ਕਾਰਨ ਉਹ ਵਾਲਾ ਬਾਥਰੂਮ ਵੀ ਟੁੱਟਾ ਵਾ, ਜਿਹਦੇ ਵਿੱਚ ਮੇਰੀ ਦੁਕਾਨ ਵੀ ਟੁੱਟੀ ਗਈ ਆ। ਤੇ ਮੈਨੂੰ ਕੋਈ ਜਾਨੀ ਮਾਨੀ ਕੋਈ ਨੁਕਸਾਨ ਹੁੰਦਾ ਵਾ, ਇਹਦੇ ਵਿੱਚ ਮੇਰਾ ਭਰਾ ਰਮਿੰਦਰ ਕੁਮਾਰ ਜਿਹੜਾ ਵਾ ਉਹ ਜ਼ਿੰਮੇਵਾਰ ਹੋਵੇਗਾ।
ਕਿਹਾ ਕਿ ਬੂਹੇ ਤੋੜੇ ਆ।
ਮੈਂ ਬੂਹੇ ਬਾਵੇ ਕੋਈ ਨਹੀਂ ਤੋੜੇ। ਮੈਂ ਤਾਂ ਹਲੇ ਕੰਮ ਤੋਂ ਆਇਆ ਜਾਂ ਬੈਂਕੋਂ ਆ ਕੇ ਹਲੇ ਮੇਰੇ ਘਰ ਦੀ ਵਾਈਫ ਨੇ ਫੋਨ ਕੀਤਾ, ਮੈਂ ਉੱਥੋਂ ਆ ਕੇ ਲੈ ਆਇਆ।
ਸਾਰਾ ਸਾਡਾ ਬੂਹਾ ਤੋੜਦਾ।
ਨਾਲ ਹੀ ਮੇਰੇ ਨਾਲ ਇਹਨਾਂ ਗੱਲ ਕੀਤਾ, ਵੱਡੇ ਬ੍ਰਦਰ ਉਹਦੇ ਨਾਲ ਗੱਲ ਕਰਦਾ ਪਿਆ ਤੇ ਮੈਂ ਕਿਹਾ ਕੀ ਹੋਇਆ, ਬਸ ਇੰਨੀ ਗੱਲ ਕੀਤੀ ਉਹ ਮੈਨੂੰ ਕਹਿੰਦਾ ਝੂਠਾ।
ਕਿਹਦੇ ਵੱਡੇ ਬ੍ਰਦਰ ਦੇ ਨਾਲ ਗੱਲ ਕਰਦੇ?
ਅੰਕੁਸ਼ ਦੇ।
ਅੰਕੁਸ਼।
ਆ ਰੋਕੀ, ਆ ਖਲੋਤਾ ਹੈ, ਆ ਖਲੋਤਾ ਹੈ।
ਰੋਕੀ ਦਾ ਬ੍ਰਦਰ।
ਤੇ ਇਹ ਜਿਹੜੀ ਕਾਰਵਾਈ ਹੋਈ ਕਾਰਪੋਰੇਸ਼ਨ ਵੱਲੋਂ, ਕੀ ਕਹਿਣਾ ਚਾਹੋਗੇ?
ਇਹ ਉਹਨੇ ਕੰਪਲੇਂਟ ਲਿਖਾਈ ਸੀ, ਇਹ ਉਹਨੇ ਕੰਪਲੇਂਟ ਲਿਖਾਈ ਆ।
ਇਹ ਕਹਿ ਕਿ ਉਹਨਾਂ ਰਿਸ਼ਵਤ ਖਾਧੀ ਆ ਜੀ, ਉਹ
ਇਹ ਉਹਨੇ ਕੰਪਲੇਂਟ ਲਿਖਾਈ ਆ।
ਸਰਕਾਰ
ਤੁਹਾਡਾ ਵੀ ਤੋੜਿਆ ਗਿਆ?
ਆ ਸਾਡਾ ਵੀ ਤੋੜਿਆ।
ਪ੍ਰਾਈਵੇਟ ਬੰਦੇ ਕੋਈ
ਕੇਸ ਹੈਗਾ ਜੀ, ਮੈਂ ਪ੍ਰਾਈਵੇਟ ਜੋਬ ਕਰਦਾ। ਅਸੀਂ ਕੰਮਾਂ ਕਾਰਾਂ ਦੇ ਗਏ ਹੋਏ ਸਾਂ ਤੇ ਸਾਡਾ
ਬਾਹਰੋਂ ਅਣਪਛਾਤੇ ਬੰਦੇ ਆਏ।
ਬਾਥਰੂਮ ਔਰ ਨਾਲ ਸਾਡਾ ਰੋਕੀ ਪੜੋਸੀ ਹੈਗਾ, ਉਹਨਾਂ ਦਾ ਬਾਥਰੂਮ ਦਾ ਸਾਰਾ ਕੁਝ ਤੋੜ ਦਿੱਤਾ ਤੇ ਸਾਨੂੰ ਆਣ ਕੇ ਜਦੋਂ ਪਤਾ ਲੱਗਾ।
ਦੋਵਾਂ ਨੇ ਨਵੇਂ ਬਣਾਏ ਆ, ਨਵੇਂ ਬਣਾਏ।
ਦੋਨਾਂ ਨਵੇਂ ਬਣਾਏ। ਹਾਲੇ ਅਸੀਂ ਨਾ ਪੈਸੇ, ਦੇਖੋ ਗਰੀਬ ਆਦਮੀ ਹੈਗੇ ਆ, ਪਤਾ ਨਹੀਂ ਕਿਸ ਤਰ੍ਹਾਂ ਚੁੱਕ ਪੈਸਾ ਸੀ ਬਾਥਰੂਮ ਬਣਾਇਆ ਹੈ।
ਕਰਜ਼ਾ ਲੈ ਕੇ।
ਜੇ ਮਤਲਬ ਬਾਈ ਚਾਂਸ ਅਸੀਂ ਜੇ ਸਾਡੇ ਕੋਲ ਅੰਦਰ ਜਗ੍ਹਾ ਹੋਵੇ ਤੇ ਬਾਥਰੂਮ ਕਾਹਦੇ ਕੋਲੋਂ ਬਾਹਰ ਬਣਾਈਏ? ਇਹਦੇ ਨਾਲ ਮਤਲਬ ਦੇਖੋ ਇਹਨਾਂ ਦੋਨਾਂ ਭਰਾਵਾਂ ਦਾ ਝਗੜਾ ਹੈ। ਇਹਨੇ ਰੋਕੀ ਮੁੰਡਾ ਜਿਹੜਾ ਹੈਗਾ, ਇਹ ਜਿਹੜੇ ਮਰਜ਼ੀ ਉੱਤੇ ਰਿਪੋਰਟਾਂ ਦੇਈ ਜਾਂਦਾ ਪਿਆ ਇਹ ਬੰਦਾ।
ਅੰਕੁਸ਼, ਅੰਕੁਸ਼ ਕਹੋ।
ਅੰਤ।
ਅੰਕੁਸ਼ ਕਦੀ ਰੋਕੀ ਤੇ ਦੇ ਦਿੰਦਾ, ਕਦੀ ਸਾਡੇ ਤੇ ਦੇ ਦਿੰਦਾ।
ਤੇ ਇਹ ਬਾਕੀ ਸਾਡਾ ਪੜੋਸੀ ਜਿਹੜਾ ਰੋਕੀ ਹੈਗਾ, ਬਹੁਤ ਅੱਛੇ ਬੰਦੇ ਹੈਗੇ ਆ। ਇਹਦਾ ਛੋਟਾ ਭਰਾ ਜਿਹੜਾ ਹੈਗਾ ਅੰਕੁਸ਼, ਉਹ ਦੇਖੋ ਜਿੱਦਾਂ ਮਰਜ਼ੀ ਰਿਪੋਰਟ ਮੁਹੱਲੇ ਦੀ ਦੇਈ ਜਾਂਦਾ, ਕਦੀ ਕਿਸੇ ਨਾਲ ਦੇ ਦਿੰਦਾ, ਕਦੀ ਕਿਸੇ ਨਾਲ। ਆ ਦੇਖੋ ਹੁਣ ਇਹਨਾਂ ਪਤਾ ਨਹੀਂ ਆਪਸ ਦੇ ਬੰਦੇ ਕਿਹੜੇ ਬੁਲਾਏ ਆ, ਕਿਹੜੇ ਨਹੀਂ ਬੁਲਾਏ, ਸਾਨੂੰ ਖੁਦ ਪਤਾ ਨਹੀਂ। ਅਸੀਂ ਕੰਮਾਂ ਕਾਰਾਂ ਦੇ
ਤੇ ਜੇ ਸਰਕਾਰੀ ਬੰਦੇ ਹੁੰਦੇ ਤਾਂ ਸਾਨੂੰ ਲੈਟਰ ਦਿੰਦੇ।
ਕੰਮਾਂ ਕਾਰਾਂ ਦੇ ਗਏ ਆ। ਦੇਖੋ ਅਸੀਂ ਗਰੀਬ ਆਦਮੀ, ਪਤਾ ਨਹੀਂ ਕਿਸ ਤਰ੍ਹਾਂ ਪੈਸਾ ਪੈਸਾ ਜੋੜ ਜੋੜ ਕੇ ਅਸੀਂ ਆਪਣਾ ਮਤਲਬ ਇਹ ਪਾਇਆ, ਬਾਥਰੂਮ ਬਣਾਇਆ ਜੀ।
ਤੇ ਜੇ ਸਰਕਾਰੀ ਬੰਦੇ ਹੁੰਦੇ ਸਾਨੂੰ ਲੈਟਰ
ਜੇ ਸਾਡੇ ਘਰਾਂ ਦੇ ਵਿੱਚ ਆਪਣੇ ਬਾਈ ਚਾਂਸ ਬਾਥਰੂਮ ਜਗ੍ਹਾ ਹੋਵੇ ਤੇ ਅਸੀਂ ਬਾਹਰ ਕਾਹਦੇ ਕੋਲੋਂ ਪਾਈਏ? ਇਹਦੇ ਨਾਲ ਸਾਨੂੰ ਇਨਸਾਫ ਕੀਤਾ ਜਾਵੇ। ਬਾਈ ਚਾਂਸ ਇਹ ਬੰਦਾ ਜਿਹੜਾ ਹੈਗਾ ਬੰਦੇ ਕਿਹੜੇ ਹੈਗੇ, ਕਿਹੜੇ ਨਹੀਂ ਹੈਗੇ, ਦੇਖੋ।
ਤੇ ਉਹ ਬੰਦੇ ਕਿਹੜੇ ਸੀ ਨਾਲ? ਜੇ ਸਰਕਾਰ ਵੱਲੋਂ ਆਏ ਤੇ ਸਾਨੂੰ ਲੈਟਰ ਦੇਣ।
ਹਮ ਤੋਂ ਲੈਟਰ ਦੇਣਾ ਚਾਹੀਦਾ, ਕੰਮ ਤੋਂ ਸੂਚਨਾ ਦੇਣੀ ਚਾਹੀਦੀ ਹੈ। ਹੁਣ ਸਾਰਾ ਤੋੜ ਕੇ ਅਸੀਂ ਗਰੀਬ ਆਦਮੀ ਨੂੰ ਕਿੱਥੋਂ ਬਣਾ ਸਕਦੇ?
ਠੀਕ ਹੈ ਬਾਬਾ ਜੀ।
ਸਾਡੇ ਨਾਲ ਇਨਸਾਨ ਰੋਕੀ ਆ ਤੇ ਅੱਜ ਮਿਤੀ 26 ਤਰੀਕ ਨੂੰ ਦੁਪਹਿਰੇ 2 ਕੁ ਵਜੇ ਦੀ ਗੱਲ ਵਾ। ਬਾਹਰੋਂ ਨਾ ਕੋਈ ਮੁਲਾਜ਼ਮ ਆਏ, ਬਾਹਰੋਂ ਕੋਈ ਬੰਦੇ ਆਏ ਆ ਬੁਲਡੋਜ਼ਰ ਲੈ ਕੇ ਤੇ ਉਹਨਾਂ ਨੇ ਸਾਡਾ ਨਾ ਘਰ ਦਾ ਜਿਹੜਾ ਰਸਤਾ ਹੈਗਾ ਸੀ ਨਾ ਬਾਹਰ, ਜਿਹੜਾ ਘਰ ਦਾ ਜਿਹੜਾ ਐਂਟਰੀ ਵਾਲਾ ਰਸਤਾ ਸੀ, ਉਹ ਉਹਨਾਂ ਨੇ ਢਾਹ ਤਾ ਵਾ। ਤੇ ਮੇਰਾ ਨਾ ਪਿਛਲੇ ਸਾਲ ਦੀ ਗੱਲ ਵਾ, ਮੇਰੇ ਭਰਾ ਦੇ ਨਾਲ ਨਾ ਜਗ੍ਹਾ ਨੂੰ ਲੈ ਕੇ ਨਾ ਥੋੜ੍ਹਾ ਜਿਹਾ ਘਰ ਦੇ ਵਿੱਚ ਝਗੜਾ ਚੱਲਦਾ ਪਿਆ ਸੀ। ਉਸ ਸੰਬੰਧੀ ਨਾ ਸਾਡਾ ਰਾਜੀਨਾਮਾ ਹੋ ਗਿਆ ਸੀ। ਬਾਅਦ ਵਿੱਚ ਮੈਂ ਬੈਂਕ ਤੋਂ ਕਰਜ਼ਾ ਲੈ ਕੇ ਤੇ ਘਰ ਦੀ ਉਸਾਰੀ ਕਰਾਈ ਸੀ ਤੇ ਨਾਲ ਹੀ ਬਾਹਰ ਦਾ ਰਸਤਾ ਬਣਾਇਆ ਸੀ। ਤੇ ਉਹ ਰਸਤਾ ਬਣਾਇਆ ਨੂੰ 2, 3, ਮਤਲਬ 4 ਕੁ ਮਹੀਨੇ ਹੋਏ ਸੀ ਵੱਧ ਤੋਂ ਵੱਧ। ਉਹ ਮੈਂ ਬਣਾਇਆ ਸੀ ਨਵਾਂ ਹੀ ਰਸਤਾ ਤੇ ਮੇਰੇ ਭਰਾ ਦੇ ਪਤਾ ਨਹੀਂ ਕਿਹੜੇ ਬੰਦੇ ਲਿਆਂਦੇ ਬਾਹਰੋਂ ਅਣਪਛਾਤੇ, ਉਹਨਾਂ ਨੂੰ ਲਿਆ ਕੇ ਤੇ 6 ਜੂਨ ਨੂੰ, 26 ਜੂਨ ਨੂੰ, ਸੋਰੀ, 26 ਜੂਨ ਨੂੰ
ਅੱਜ
ਬੁੱਧਵਾਰ ਵਾਲੇ ਦਿਨ 2 ਵਜੇ ਦੀ ਗੱਲ ਆ, ਤੇ ਉਹਨੇ ਨਾ ਸਾਡਾ ਜਿਹੜਾ ਘਰ ਦਾ ਜਿਹੜਾ ਐਂਟਰੀ ਵਾਲਾ ਰਸਤਾ ਸੀ, ਉਹ ਤੋੜਤਾ ਵਾ। ਤੇ ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਸਾਡਾ ਕਿਉਂ ਤੋੜਨ ਲੱਗੇ ਜੀ? ਤੇ ਉਹ ਕਹਿੰਦੇ ਜੀ ਤੁਹਾਡੇ ਭਰਾ ਨੇ ਤੁਹਾਡੇ ਬਰਖਲਾਫ ਸ਼ਿਕਾਇਤ ਕੀਤੀ ਆ ਤੇ ਅਸੀਂ ਢਾਉਣਾ ਵਾ। ਤੇ ਉਹਨਾਂ ਨੂੰ ਮੈਂ ਬੜੀ ਵਾਰੀ ਮਨਾ ਕੀਤਾ, ਹੱਥ ਪੱਲਾ ਜੋੜਿਆ ਤੇ ਉਹ ਨਹੀਂ ਮੰਨੇ। ਉਹਨਾਂ ਨੇ ਬਲਡੋਜ਼ਰ ਚਲਾਤਾ ਵਾ ਤੇ ਨਾਲ ਹੀ ਸਾਡੇ ਜਿਹੜੇ ਗਵਾਂਢੀ ਸੀ ਮੁਕੇਸ਼ ਤੇ ਉਹਨਾਂ ਦਾ ਬੇਟਾ ਆਕਾਸ਼, ਉਹਨਾਂ ਦਾ ਵੀ ਬਾਥਰੂਮ ਢਾਤਾ ਵਾ। ਉਹਨਾਂ ਨੂੰ ਸਿਰਫ ਵੱਧ ਤੋਂ ਵੱਧ 2 ਮਹੀਨੇ ਹੋਏ ਸੀ ਬਣਾਏ ਨਵਾਂ ਬਾਥਰੂਮ। ਤੇ ਉਹ ਕਹੀ ਜਾਂਦੇ ਆ ਜੀ ਆਪਾਂ ਕਾਰਪੋਰੇਸ਼ਨ ਦੇ ਬੰਦੇ ਆ। ਤੇ ਜੇ ਕਾਰਪੋਰੇਸ਼ਨ ਦੇ ਬੰਦੇ ਹੁੰਦੇ ਤਾਂ ਉਹਨਾਂ ਨੇ ਸਾਨੂੰ ਇੱਕ ਸਰਕਾਰੀ ਲੈਟਰ ਦਿਖਾਉਣੀ ਸੀ।
ਕੰਮਾਂ ਕਾਰਾਂ ਤੇ ਗਏ ਸੀ ਸਾਰੇ, ਉਹ ਕੰਮਾਂ ਕਾਰਾਂ ਤੇ ਗਏ ਸੀ ਸਾਰੇ।
ਤੇ ਜਿਹੜੇ ਸਾਡੇ ਗਵਾਂਢੀ ਸੀ ਮੁਕੇਸ਼ ਤੇ ਆਕਾਸ਼, ਉਹਨਾਂ ਦਾ ਪੁੱਤਰ, ਉਹ ਦੋਵੇਂ ਪਿਓ ਪੁੱਤ ਗਏ ਦੇ ਸੀ ਆਪਣਾ ਮਤਲਬ ਜੋਬ ਤੇ ਗਏ ਦੇ ਸੀ। ਤੇ ਉਹਨਾਂ ਨੇ ਵੀ ਘਰ ਆ ਕੇ ਦੇਖਿਆ ਮੌਕੇ ਤੇ ਕਿ ਆਹ ਬਈ ਢੱਠ ਗਿਆ ਵਾ ਤੇ ਇਹ ਕਿਹੜੇ ਬੰਦੇ ਢਾਹ ਗਏ ਆ। ਤੇ ਮੈਂ ਵੀ ਉਹਨਾਂ ਨੂੰ ਦੱਸ ਨਹੀਂ ਪਾਇਆ ਸਹੀ ਤਰ੍ਹਾਂ ਕਿ ਉਹ ਕਿਹੜੇ ਬੰਦੇ ਸੀ, ਕਿਉਂਕਿ ਜੇ ਕਾਰਪੋਰੇਸ਼ਨ ਦੇ ਬੰਦੇ ਹੁੰਦੇ ਤਾਂ ਉਹਨਾਂ ਨੇ ਸਾਡੇ ਹੱਥ 'ਚ ਲੈਟਰ ਦੇਣੀ ਸੀ ਤੇ ਉਹ ਇੱਦਾਂ ਕਹੀ ਪਰਮਿਸ਼ਨ ਦਿਖਾਣੀ ਸੀ ਇਸ ਤਰ੍ਹਾਂ ਦੀ ਉਹਨਾਂ ਨੇ ਕੋਈ ਸਾਨੂੰ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਵੱਲੋਂ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਮੇਰਾ ਨੁਕਸਾਨ ਹੋਇਆ ਵਾ ਨਾ, ਇਹਦੀ ਇਨਸਾਫ ਕੀਤਾ ਜਾਏ। ਮੈਂ ਗਰੀਬ ਬੰਦਾ ਵਾਂ ਤੇ ਮੈਂ ਬੈਂਕ ਤੋਂ ਕਰਜ਼ਾ ਲੈ ਕੇ ਘਰ ਦੀ ਉਸਾਰੀ ਕਰਾਈ ਸੀ ਤੇ ਨਾਲ ਮੇਰੀਆਂ ਜਿਹੜੀਆਂ ਪਾਣੀ ਦੀਆਂ ਪੈਪਾਂ ਵਾ, ਮੋਟਰ ਵਾਲੀ ਪੈਪ, ਜਿਹੜਾ ਘਰ ਦਾ ਪਾਣੀ ਦਾ ਆਉਣ ਦਾ ਸਰਕਲ ਉਹ ਬੰਦ ਹੋ ਗਿਆ ਵਾ। ਤੇ ਮੇਰੀ ਇਹੋ ਬੇਨਤੀ ਹੈਗੀ ਆ ਪ੍ਰਸ਼ਾਸਨ ਅੱਗੇ ਕਿ ਮੇਰਾ ਸਾਡੇ ਦੋਵਾਂ ਜੀਆਂ ਨਾਲ ਤੇ ਸਾਡੇ ਗਵਾਂਢੀਆਂ ਨਾਲ ਇਨਸਾਫ ਕੀਤਾ ਜਾਏ। ਤੇ ਜੇ ਤੇ ਉਹ ਕਾਰਪੋਰੇਸ਼ਨ ਦੇ ਬੰਦੇ ਸੀ ਤੇ ਫਿਰ ਉਹ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਦੇਖਿਆ ਵਾ, ਉਸ ਤਰ੍ਹਾਂ ਸਾਰਿਆਂ ਨੂੰ ਦੇਖਣ, ਫਿਰ ਇੱਕ ਨਜ਼ਰ ਨਾਲ ਦੇਖਣ, ਕਿਉਂਕਿ ਜੇ ਆਪਾਂ ਗੈਰ ਕਾਨੂੰਨੀ ਕੰਮ ਕੀਤਾ ਵਾ ਤੇ ਫਿਰ ਸਾਰੇ ਉਸ ਲਕੀਰ 'ਚ ਆ ਰਹੇ ਆ ਤੇ ਸਾਡੇ ਨਾਲ ਕੋਈ ਉਹਨਾਂ ਦੀ ਦੁਸ਼ਮਣੀ ਸੀ।
ਠੀਕ ਹੈ।